Waheguru ji. Nanak ਝੀਰੇ ਜਾਂਦੇ ਹੋਏ ਰਸਤੇ ਵਿੱਚ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ ਪਿੰਡ ਜਨਵਾੜਾ ਬਿਦਰ ਵਿੱਚ ਪਹੁੰਚ ਗਏ ਹਾਂ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਤਕਰੀਬਨ ਇੱਥੋਂ 10 ਕੁ ਕਿਲੋਮੀਟਰ ਦੂਰ ਨਾਨਕ ਝੀਰਾ। ਸੰਗਤ ਜੀ, ਇਹ ਤੁਸੀਂ ਦੇਖ ਰਹੇ ਹੋ ਤਪ ਸਥਾਨ ਮਾਤਾ ਭਾਗੋ ਜੀ ਦਾ। ਇਹ ਉਹੀ ਮਾਤਾ ਭਾਗੋ ਜੀ ਨੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਉੱਥੋਂ ਦੇ ਸਿੱਖਾਂ ਨੇ ਕਹਿਤਾ ਸੀਗਾ ਕਿ ਜਦੋਂ ਲੜਾਈ ਵੇਲੇ ਉਹਨਾਂ ਦੇ ਮਤਲਬ ਆਪਦਾ ਸਥਾਨ ਛੱਡ ਕੇ ਚਲੇ ਗਏ ਸੀਗੇ, ਕਹਿਤਾ ਸੀਗਾ ਕੁਝ ਸਿੱਖਾਂ ਨੇ, ਨਾ ਤੂੰ ਸਾਡਾ ਗੁਰੂ ਨਾ ਅਸੀਂ ਤੇਰੇ ਸਿੱਖ, ਕਹਿ ਕੇ ਦਸਮ ਪਿਤਾ ਨੂੰ ਅਨੰਦਪੁਰ ਵਿਖੇ ਹੀ ਛੱਡ ਕੇ ਲਿਖ ਕੇ ਆਪਣਾ ਪੱਤਰ ਚਲੇ ਗਏ ਸੀਗੇ। ਤਾਂ ਮਾਤਾ ਭਾਗੋ ਜੀ ਨੇ ਉਹਨਾਂ ਨੂੰ ਚੂੜੀਆਂ ਦੇਤੀਆਂ ਸੀ, ਕਹਿਤਾ ਸੀ ਵੀ ਚੂੜੀਆਂ ਪਾ ਕੇ ਤੁਸੀਂ ਘਰ ਹੀ ਬੈਠ ਜਾਓ, ਹੁਣ ਜੰਗ ਦੇ ਮੈਦਾਨ ਵਿੱਚ ਅਸੀਂ ਤੇ ਮੈਂ ਲੜਾਂਗੀ ਤੇ ਮੈਂ ਫਤਿਹ ਕਰਾਂਗੀ ਜੰਗ ਦੇ ਮੈਦਾਨ ਨੂੰ। ਤਾਂ ਮਾਤਾ ਭਾਗੋ ਜੀ ਨੇ ਪੂਰਾ ਸਾਥ ਦਿੱਤਾ ਸੀਗਾ। ਇਹ ਉਹੀ ਮਾਤਾ ਭਾਗੋ ਜੀ ਦਾ ਤਪ ਸਥਾਨ ਆ। ਦਰਸ਼ਨ ਕਰੋ ਤੁਸੀਂ ਜੀ। ਤੇ ਆਪਾਂ ਤੁਹਾਨੂੰ ਨਾਲ ਹੀ ਦੱਸ ਦਈਏ ਕਿਹੜਾ ਇਹ ਤਪ ਸਥਾਨ ਬਣਿਆ ਹੋਇਆ ਗਾ। ਇਹ ਬਿਲਕੁਲ ਦਰਬਾਰ ਸਾਹਿਬ ਦੇ ਹੇਠਾਂ ਬਣਿਆ ਹੋਇਆ ਗਾ। ਇਸ ਤੋਂ ਉੱਪਰ ਵੱਲ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਦਰਬਾਰ ਸਾਹਿਬ ਵੱਲ ਨੂੰ। ਦਰਬਾਰ ਸਾਹਿਬ ਆ ਜਿਹੜਾ ਕਿ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਾ ਦਈਏ ਤੇ ਨਾਲੇ ਇੱਥੋਂ ਦਾ ਇਤਿਹਾਸ ਵੀ ਦੱਸ ਦਈਏ। ਸਾਹਿਬ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ 17 ਕਿਲੇ ਵਿੱਚੋਂ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਰ ਸੰਗਤਾਂ ਨੂੰ ਸੁਣਾਓ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰੂ ਹਾਜ਼ਰ ਨਾਜ਼ਰ ਹਨ। ਨੰਦੇੜ ਪਹੁੰਚਣ ਪਿੱਛੋਂ ਰੁਸਤਮ ਰਾਓ ਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਤੇ ਕੁਝ ਸਮਾਂ ਪਿੱਛੋਂ ਮਾਈ ਭਾਗੋ ਜੀ ਜਨਵਾੜੇ ਦੀ ਗੜ੍ਹੀ ਰੁਸਤਮ ਰਾਓ ਬਾਲਾ ਜੀ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸਿਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਬਣਾਇਆ ਗਿਆ, ਜੋ ਕਿ ਤੁਸੀਂ ਦਰਸ਼ਨ ਕਰ ਹੀ ਰਹੇ ਹੋ। ਇਹ ਗੁਰਦੁਆਰਾ ਸਾਹਿਬ ਮਾਤਾ ਭਾਗੋ ਜੀ ਦੀ ਯਾਦ ਵਿੱਚ ਬਣਾਇਆ ਗਿਆ। ਤੁਹਾਨੂੰ ਨਾਲ ਇਹ ਵੀ ਦੱਸ ਦਈਏ, ਇਹ ਗੁਰਦੁਆਰਾ ਸਾਹਿਬ ਤਕਰੀਬਨ ਇਹ ਗੁਰਦੁਆਰਾ ਨਾਨਕ ਝੀਰੇ ਤੋਂ 14 ਕਿਲੋਮੀਟਰ ਦੀ ਦੂਰੀ ਤੇ ਹੈ। ਦਰਸ਼ਨ ਕੀਤੇ ਤੁਸੀਂ ਦਰਬਾਰ ਸਾਹਿਬ ਦੇ ਜੀ ਮਾਤਾ ਭਾਗ ਕੌਰ ਜੀ ਦੇ, ਤੇ ਇੱਕ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਤਿਹਾਸਕ ਬਾਉਲੀ ਦੇ ਖੂਹ ਦੇ, ਜੋ ਕਿ ਇੱਥੇ ਪੁਰਾਤਨ ਸਮੇਂ ਤੋਂ ਬਣਿਆ ਹੋਇਆ ਹੈਗਾ।
ਤੁਸੀਂ ਦਰਸ਼ਨ ਕੀਤੇ ਆ ਇਤਿਹਾਸਕ ਖੂਹ ਦੇ ਤੇ ਆਪਾਂ ਅੱਗੇ ਹੁਣ ਚੱਲਾਂਗੇ ਨਾਨਕ ਝੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਤੇ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ ਹੋਰ ਕਿਸੇ ਗੁਰਦੁਆਰਾ ਸਾਹਿਬ ਦੀ, ਕਿਹੜੇ ਇਤਿਹਾਸਕ ਗੁਰਦੁਆਰੇ ਹੋਣਗੇ ਉਹਨਾਂ ਦੀ ਵੀ ਆਪਾਂ ਤੁਹਾਨੂੰ ਇਤਿਹਾਸ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।